ਕੋਰੀਆ ਵਿੱਚ ਹੋਣ ਜਾ ਰਹੀਆਂ ਏਸ਼ੀਅਨ ਚੈਂਪੀਅਨਸ਼ਿਪ ਲਈ ਭਾਰਤ ਵੱਲੋਂ ਹਲਕਾ ਡੇਰਾ ਬਾਬਾ ਨਾਨਕ ਵਿੱਚ ਪਿੰਡ ਸ਼ਾਹਪੁਰ ਗੁਰਾਇਆਂ ਦੀ ਲੜਕੀ ਤਰਨਦੀਪ ਦੀ ਚੋਣ ਹੋਈ ਹੈ। ਇਹ ਤਰਨਦੀਪ ਜੋ ਕਲਾਨੌਰ ਅਵਤਾਰ ਅਕੈਡਮੀ ਵਿੱਚ ਟ੍ਰੇਨਿੰਗ ਲੈ ਰਹੀ ਸੀ ਤੇ ਇਸ ਦੇ ਟ੍ਰਾਇਲ ਸਹਾਰਨਪੁਰ ਵਿੱਚ ਹੋਏ ਨੇ, ਜਿਸ ਵਿੱਚ ਇਸ ਦੀ ਭਾਰਤ ਵੱਲੋਂ ਚੋਣ ਕੀਤੀ ਗਈ ਹੈ। ਅੰਡਰ ਚੌਦਾਂ ਲਈ ਇਸ ਦੀ ਚੋਣ ਹੋਈ ਹੈ। ਦੱਸ ਦਈਏ ਕਿ ਤਰਨਦੀਪ ਦੀ ਚੋਣ ਨਾਲ ਕਲਾਨੌਰ ਅਵਤਾਰ ਅਕੈਡਮੀ ਤੇ ਇਲਾਕੇ ਦੇ ਵਿੱਚ ਖੁਸ਼ੀ ਦੀ ਲਹਿਰ ਹੈ।
ਹਾਂਜੀ, ਇਹ ਜੀ ਆਪਾਂ ਕੁਰਾਸ਼ ਇੱਕ ਗੇਮ ਹੈ ਜੋ ਕਿ ਰੈਸਲਿੰਗ ਤੇ ਜੂਡੋ ਦਾ ਹੀ ਇੱਕ ਪਾਰਟ ਹੈ। ਇਹ ਉਹਦੇ ਤੋਂ ਹੀ ਵੇਖ ਕੇ ਬਣੀ ਹੋਈ ਗੇਮ ਹੈ, ਜੋ ਕਿ ਏਸ਼ੀਆ ਦੇ ਵਿੱਚ ਬਹੁਤ ਇਸ ਟਾਈਮ ਤੇ ਜੰਗੀ ਪੱਧਰ ਤੇ ਇਹਨੂੰ ਸਨਮਾਨ ਦਿੱਤਾ ਜਾ ਰਿਹਾ ਹੈ। ਇਸ ਦੇ ਵਿੱਚ ਆਪਾਂ ਬੱਚੇ ਨੇ ਆਪਣਾ ਅਪਰ ਬੋਡੀ ਦਾ ਜ਼ੋਰ ਲਗਾਉਣਾ ਹੁੰਦਾ ਹੈ ਤੇ ਦੂਸਰੇ ਆਪਣੇ ਕੰਪੀਟੀਟਰ ਦਾ ਜੋ ਕਿ ਲੱਕ ਦੇ ਬੇਸ ਤੇ ਉਹਨੂੰ ਥੱਲੇ ਸੁੱਟਣਾ ਹੁੰਦਾ ਹੈ। ਇਸ ਦੇ ਵਿੱਚ ਜੋ ਰੈਸਲਿੰਗ ਦੇ ਵਿੱਚ ਰੂਲਸ ਹੁੰਦੇ ਆ, ਜੂਡੋ ਦੇ ਵਿੱਚ ਹੁੰਦੇ ਆ, ਉਹਦੇ ਨਾਲ ਬਹੁਤ ਹੱਦ ਤੱਕ ਰਲਦੇ ਮਿਲਦੇ ਹੋਏ ਪੁਆਇੰਟਸ ਹੁੰਦੇ ਆ। ਹਾਂਜੀ, ਇਹ ਬੱਚਾ ਜੀ ਕੋਰੀਆ ਦੇ ਵਿੱਚ ਖੇਡਣ ਜਾ ਰਿਹਾ ਆ। ਤੀਹ ਅਗਸਤ ਤੋਂ ਲੈ ਕੇ ਸੱਤ ਜੁਲਾਈ ਦੇ ਵਿੱਚ ਕੰਪੀਟੀਸ਼ਨ ਚੱਲਣਗੇ ਉੱਥੇ, ਪੰਜ ਅਗਸਤ ਤੱਕ ਕੰਪੀਟੀਸ਼ਨ ਚੱਲਣਗੇ। ਉਹਦੇ ਵਿੱਚ ਆਲ ਓਵਰ ਵਰਲਡ ਦੇ ਸਾਰੇ ਬੱਚੇ ਉੱਥੇ ਪਾਰਟਿਸਿਪੇਟ ਕਰਨਗੇ ਤੇ ਉੱਥੇ ਜਾ ਰਹੇ ਆ।
ਮੇਰਾ ਨਾਮ Tarandeep ਕੌਰ ਹੈ। ਮੈਂ ਕੁਰਾਸ਼ ਦੀ ਗੇਮ ਵਿੱਚ ਸਿਲੈਕਟ ਹੋਈ ਹਾਂ। ਇਸ ਸਿਲੈਕਸ਼ਨ ਹੋਈ ਸੀ ਸ਼ਾਨਪੁਰ ਹੋਈ ਉੱਤਰ ਪ੍ਰਦੇਸ਼ ਦੇ ਵਿੱਚ ਅਤੇ ਮੈਂ ਸਿਲੈਕਟ ਹੋਈ ਹਾਂ ਕੋਰੀਆ ਜਾਣ ਵਾਸਤੇ ਸ਼ਾਹਪੁਰ। ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਹੈ। ਨਾਲੇ ਮਾਤਾ ਪਿਤਾ ਨੂੰ, ਕੋਚ ਸਾਹਿਬ ਨੂੰ, ਸਾਰਿਆਂ ਨੂੰ ਬਹੁਤ ਵ- ਵਧੀਆ ਲੱਗਦਾ ਪਿਆ। ਜਿੱਦਾਂ ਹੁਣ ਅਸੀਂ ਸਾਰੇ ਕੰਪੀਟੀਟਰ ਨੂੰ ਵਧੀਆ ਖੇਡਿਆ ਸੀ, ਉੱਦਾਂ ਹੀ ਉੱਥੇ ਆਪਣਾ ਪ੍ਰਦਰਸ਼ਨ ਦੇਵਾਂਗੇ। ਸਾਨੂੰ ਨਸ਼ੇ ਨਹੀਂ ਕਰਨੇ ਚਾਹੀਦੇ, ਸਾਨੂੰ ਗੇਮਾਂ ਦੇ ਵਿੱਚ ਜਾਣਾ ਚਾਹੀਦਾ ਹੈ। ਨਸ਼ਿਆਂ ਦੇ ਵਿੱਚ ਕੁਛ ਨਹੀਂ ਅੱਜ ਤੱਕ ਰੱਖਿਆ ਹੈਗਾ। ਜਿਹਦੇ ਨਾਲ ਜਿਹੜਾ ਨਸ਼ਿਆਂ ਦੇ ਵਿੱਚ ਪੈ ਜਾਂਦਾ, ਬੁਰੀ ਸੰਗਤ ਵਿੱਚ ਚਲੇ ਜਾਂਦਾ ਵਾ, ਉਹਨਾਂ ਦਾ ਜਿਹੜੀ ਜ਼ਿੰਦਗੀ ਹੈ ਸਾਰੀ ਖਰਾਬ ਖਰਾਬ ਹੋ ਜਾਂਦੀ ਹੈ। ਓਲੰਪੀਅਨ ਅਵਤਾਰ ਸਿੰਘ ਅਕੈਡਮੀ, ਕੋਰੀਆ ਦੇ ਵਿੱਚ, ਕਲਾਨੌਰ ਦੇ ਵਿੱਚ।
ਮੈਂ ਕਲਾਨੌਰ ਸੈਂਟਰ ਕਰਾਉਣਾ ਜੀ। ਅਸੀਂ ਜੂਡੋ ਕਰਾਉਂਦੇ ਆ, ਨਾਲ ਅਟੈਚ ਗੇਮ ਹੋਈ ਹੈ ਕੁਰੈਸ਼, ਕਿਉਂਕਿ ਇਹ ਜੂਡੋ ਦਾ ਹੀ ਪਾਰਟ ਹੈਗਾ ਗੇਮ। ਜੂਡੋ ਵਿੱਚ ਗਰਾਊਂਡ ਤਕਨੀਕ ਆਪਾਂ ਕਹਿੰਦੇ ਹਾਂ, ਥੱਲੇ ਵੀ ਖੇਡਣਾ ਹੁੰਦਾ ਵਾ, ਉੱਪਰ ਵੀ ਖੇਡਣਾ ਹੁੰਦਾ ਵਾ। ਬਈ ਇਹ ਗੇਮ ਸਿਰਫ ਆਪਾਂ ਉੱਪਰ ਹੀ ਖੇਡਣਾ ਹੁੰਦਾ, ਮਤਲਬ ਕਿ ਥੱਲੇ ਦਾ 'ਚ ਕੋਈ ਨਹੀਂ ਹੁੰਦਾ ਸਿਸਟਮ। ਇਹ ਜੂਡੋ ਨਾਲ ਅਟੈਚ ਹੈਗੀ ਗੇਮ, ਕੁਰੈਸ਼ ਗੇਮ ਹੈਗੀ। ਬਹੁਤ ਮਾਣ ਮਹਿਸੂਸ ਹੋ ਰਿਹਾ ਵੀ ਇੰਡੀਆ ਵਾਸਤੇ ਖੇਡਣ ਜਾਊਗਾ, ਵਧੀਆ ਗੱਲ ਹੈ। ਮੈਂ ਸਾਰੇ ਬੱਚਿਆਂ ਨੂੰ ਇਹ ਕਹਿੰਦਾ ਵੀ ਆਪਣੀ ਮਿਹਨਤ ਕਰੋ, ਪ੍ਰੈਕਟਿਸ ਕਰੋ, ਵਧੀਆ ਖੇਡੋ, ਨਸ਼ਿਆਂ ਤੋਂ ਦੂਰ ਰਹੋ। ਇਹ ਮੈਸੇਜ ਦੇਣਾ ਚਾਹੁੰਦਾ। ਆਪਣੀ ਫਿਟਨੈਸ ਰੱਖੋ, ਬਿਮਾਰੀਆਂ ਦੂਰ ਰਹੋਗੇ, ਹੈਲਥ ਵਧੀਆ ਰਹੂਗੀ। ਉਹ ਤੇ ਬਹੁਤ ਗਲਤ ਹੈਗੀ, ਅੱਖਾਂ ਖਰਾਬ ਹੋਈ ਨੇ ਬੱਚਿਆਂ ਛੋਟਿਆਂ ਦੀ, ਜਦੋਂ ਮੋਬਾਈਲ ਦੇਖਦੇ ਨੇ। ਤਕਰੀਬਨ ਪੰਜ ਸੱਤ ਸੱਤ ਬੱਚਿਆਂ ਨੂੰ ਐਨਕਾਂ ਲੱਗ ਜਾਂਦੀਆਂ ਨੇ।
ਜੇ ਉਹ ਮੋਬਾਈਲ ਨਹੀਂ ਦੇਖਣਗੇ, ਦੂਰ ਰਹਿਣਗੇ, ਵਧੀਆ ਵਾ, ਗੇਮ ਕਰਨਗੇ, ਸਹੀ ਰਹਿਣਗੇ, ਫਿੱਟ ਰਹਿਣਗੇ।
ਕੋਰੀਆ ਵਿੱਚ ਹੋਣ ਜਾ ਰਹੀਆਂ ਏਸ਼ੀਅਨ ਚੈਂਪੀਅਨਸ਼ਿਪ ਲਈ ਭਾਰਤ ਵੱਲੋਂ ਹਲਕਾ ਡੇਰਾ ਬਾਬਾ ਨਾਨਕ ਵਿੱਚ ਪਿੰਡ ਸ਼ਾਹਪੁਰ ਗੁਰਾਇਆਂ ਦੀ ਲੜਕੀ ਤਰਨਦੀਪ ਦੀ ਚੋਣ ਹੋਈ ਹੈ। ਇਹ ਤਰਨਦੀਪ ਜੋ ਕਲਾਨੌਰ ਅਵਤਾਰ ਅਕੈਡਮੀ ਵਿੱਚ ਟ੍ਰੇਨਿੰਗ ਲੈ ਰਹੀ ਸੀ ਤੇ ਇਸ ਦੇ ਟ੍ਰਾਇਲ ਸਹਾਰਨਪੁਰ ਵਿੱਚ ਹੋਏ ਨੇ, ਜਿਸ ਵਿੱਚ ਇਸ ਦੀ ਭਾਰਤ ਵੱਲੋਂ ਚੋਣ ਕੀਤੀ ਗਈ ਹੈ। ਅੰਡਰ ਚੌਦਾਂ ਲਈ ਇਸ ਦੀ ਚੋਣ ਹੋਈ ਹੈ। ਦੱਸ ਦਈਏ ਕਿ ਤਰਨਦੀਪ ਦੀ ਚੋਣ ਨਾਲ ਕਲਾਨੌਰ ਅਵਤਾਰ ਅਕੈਡਮੀ ਤੇ ਇਲਾਕੇ ਦੇ ਵਿੱਚ ਖੁਸ਼ੀ ਦੀ ਲਹਿਰ ਹੈ।
ਹਾਂਜੀ, ਇਹ ਜੀ ਆਪਾਂ ਕੁਰਾਸ਼ ਇੱਕ ਗੇਮ ਹੈ ਜੋ ਕਿ ਰੈਸਲਿੰਗ ਤੇ ਜੂਡੋ ਦਾ ਹੀ ਇੱਕ ਪਾਰਟ ਹੈ। ਇਹ ਉਹਦੇ ਤੋਂ ਹੀ ਵੇਖ ਕੇ ਬਣੀ ਹੋਈ ਗੇਮ ਹੈ, ਜੋ ਕਿ ਏਸ਼ੀਆ ਦੇ ਵਿੱਚ ਬਹੁਤ ਇਸ ਟਾਈਮ ਤੇ ਜੰਗੀ ਪੱਧਰ ਤੇ ਇਹਨੂੰ ਸਨਮਾਨ ਦਿੱਤਾ ਜਾ ਰਿਹਾ ਹੈ। ਇਸ ਦੇ ਵਿੱਚ ਆਪਾਂ ਬੱਚੇ ਨੇ ਆਪਣਾ ਅਪਰ ਬੋਡੀ ਦਾ ਜ਼ੋਰ ਲਗਾਉਣਾ ਹੁੰਦਾ ਹੈ ਤੇ ਦੂਸਰੇ ਆਪਣੇ ਕੰਪੀਟੀਟਰ ਦਾ ਜੋ ਕਿ ਲੱਕ ਦੇ ਬੇਸ ਤੇ ਉਹਨੂੰ ਥੱਲੇ ਸੁੱਟਣਾ ਹੁੰਦਾ ਹੈ। ਇਸ ਦੇ ਵਿੱਚ ਜੋ ਰੈਸਲਿੰਗ ਦੇ ਵਿੱਚ ਰੂਲਸ ਹੁੰਦੇ ਆ, ਜੂਡੋ ਦੇ ਵਿੱਚ ਹੁੰਦੇ ਆ, ਉਹਦੇ ਨਾਲ ਬਹੁਤ ਹੱਦ ਤੱਕ ਰਲਦੇ ਮਿਲਦੇ ਹੋਏ ਪੁਆਇੰਟਸ ਹੁੰਦੇ ਆ। ਹਾਂਜੀ, ਇਹ ਬੱਚਾ ਜੀ ਕੋਰੀਆ ਦੇ ਵਿੱਚ ਖੇਡਣ ਜਾ ਰਿਹਾ ਆ। ਤੀਹ ਅਗਸਤ ਤੋਂ ਲੈ ਕੇ ਸੱਤ ਜੁਲਾਈ ਦੇ ਵਿੱਚ ਕੰਪੀਟੀਸ਼ਨ ਚੱਲਣਗੇ ਉੱਥੇ, ਪੰਜ ਅਗਸਤ ਤੱਕ ਕੰਪੀਟੀਸ਼ਨ ਚੱਲਣਗੇ। ਉਹਦੇ ਵਿੱਚ ਆਲ ਓਵਰ ਵਰਲਡ ਦੇ ਸਾਰੇ ਬੱਚੇ ਉੱਥੇ ਪਾਰਟਿਸਿਪੇਟ ਕਰਨਗੇ ਤੇ ਉੱਥੇ ਜਾ ਰਹੇ ਆ।
ਮੇਰਾ ਨਾਮ Tarandeep ਕੌਰ ਹੈ। ਮੈਂ ਕੁਰਾਸ਼ ਦੀ ਗੇਮ ਵਿੱਚ ਸਿਲੈਕਟ ਹੋਈ ਹਾਂ। ਇਸ ਸਿਲੈਕਸ਼ਨ ਹੋਈ ਸੀ ਸ਼ਾਨਪੁਰ ਹੋਈ ਉੱਤਰ ਪ੍ਰਦੇਸ਼ ਦੇ ਵਿੱਚ ਅਤੇ ਮੈਂ ਸਿਲੈਕਟ ਹੋਈ ਹਾਂ ਕੋਰੀਆ ਜਾਣ ਵਾਸਤੇ ਸ਼ਾਹਪੁਰ। ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਹੈ। ਨਾਲੇ ਮਾਤਾ ਪਿਤਾ ਨੂੰ, ਕੋਚ ਸਾਹਿਬ ਨੂੰ, ਸਾਰਿਆਂ ਨੂੰ ਬਹੁਤ ਵ- ਵਧੀਆ ਲੱਗਦਾ ਪਿਆ ਹੈ। ਜਿੱਦਾਂ ਹੁਣ ਅਸੀਂ ਸਾਰੇ ਕੰਪੀਟੀਟਰ ਨੂੰ ਵਧੀਆ ਖੇਡਿਆ ਸੀ, ਉੱਦਾਂ ਹੀ ਉੱਥੇ ਹੀ ਆਪਣਾ ਪ੍ਰਦਰਸ਼ਨ ਦੇਵਾਂਗੇ। ਸਾਨੂੰ ਨਸ਼ੇ ਨਹੀਂ ਕਰਨੇ ਚਾਹੀਦੇ, ਸਾਨੂੰ ਗੇਮਾਂ ਦੇ ਵਿੱਚ ਜਾਣਾ ਚਾਹੀਦਾ ਹੈ। ਨਸ਼ਿਆਂ ਦੇ ਵਿੱਚ ਕੁਛ ਨਹੀਂ ਅੱਜ ਤੱਕ ਰੱਖਿਆ ਹੈਗਾ। ਜਿਹਦੇ ਨਾਲ ਜਿਹੜਾ ਨਸ਼ਿਆਂ ਦੇ ਵਿੱਚ ਪੈ ਜਾਂਦਾ, ਬੁਰੀ ਸੰਗਤ ਵਿੱਚ ਚਲੇ ਜਾਂਦਾ ਵਾ, ਉਹਨਾਂ ਦਾ ਬਸ ਜਿਹੜੀ ਜ਼ਿੰਦਗੀ ਹੈ ਸਾਰੀ ਖਰਾਬ ਖਰਾਬ ਹੋ ਜਾਂਦੀ ਹੈ। ਓਲੰਪੀਅਨ ਅਵਤਾਰ ਸਿੰਘ ਅਕੈਡਮੀ, ਕੋਰੀਆ ਦੇ ਵਿੱਚ, ਕਲਾਨੌਰ ਦੇ ਵਿੱਚ।
ਮੈਂ ਕਲਾਨੌਰ ਸੈਂਟਰ ਕਰਾਉਣਾ ਜੀ। ਅਸੀਂ ਜੂਡੋ ਕਰਾਉਂਦੇ ਆ, ਨਾਲ ਅਟੈਚ ਗੇਮ ਹੋਈ ਹੈ ਕੁਰੈਸ਼, ਕਿਉਂਕਿ ਇਹ ਜੂਡੋ ਦਾ ਹੀ ਪਾਰਟ ਹੈਗਾ ਗੇਮ। ਜੂਡੋ ਵਿੱਚ ਗਰਾਊਂਡ ਤਕਨੀਕ ਆਪਾਂ ਕਹਿੰਦੇ ਹਾਂ, ਥੱਲੇ ਵੀ ਖੇਡਣਾ ਹੁੰਦਾ ਵਾ, ਉੱਪਰ ਵੀ ਖੇਡਣਾ ਹੁੰਦਾ ਵਾ। ਬਈ ਇਹ ਗੇਮ ਸਿਰਫ ਆਪਾਂ ਉੱਪਰ ਹੀ ਖੇਡਣਾ ਹੁੰਦਾ, ਮਤਲਬ ਕਿ ਥੱਲੇ ਦਾ ਚ ਕੋਈ ਨਹੀਂ ਹੁੰਦਾ ਸਿਸਟਮ। ਇਹ ਜੂਡੋ ਨਾਲ ਅਟੈਚ ਹੈਗੀ ਗੇਮ, ਕੁਰੈਸ਼ ਗੇਮ ਹੈਗੀ। ਬਹੁਤ ਮਾਣ ਮਹਿਸੂਸ ਹੋ ਰਿਹਾ ਵੀ ਇੰਡੀਆ ਵਾਸਤੇ ਖੇਡਣ ਜਾਊਗਾ, ਵਧੀਆ ਗੱਲ ਹੈ। ਮੈਂ ਸਾਰੇ ਬੱਚਿਆਂ ਨੂੰ ਇਹ ਕਹਿੰਦਾ ਵੀ ਆਪਣੀ ਮਿਹਨਤ ਕਰੋ, ਪ੍ਰੈਕਟਿਸ ਕਰੋ, ਵਧੀਆ ਖੇਡੋ, ਨਸ਼ਿਆਂ ਤੋਂ ਦੂਰ ਰਹੋ। ਇਹ ਮੈਸੇਜ ਦੇਣਾ ਚਾਹੁੰਦਾ। ਆਪਣੀ ਫਿਟਨੈਸ ਰੱਖੋ, ਬਿਮਾਰੀਆਂ ਦੂਰ ਰਹੋਗੇ, ਹੈਲਥ ਵਧੀਆ ਰਹੂਗੀ। ਉਹ ਤੇ ਬਹੁਤ ਗਲਤ ਹੈਗੀ, ਅੱਖਾਂ ਖਰਾਬ ਹੋ ਜਾਂਦੀਆਂ ਬੱਚਿਆਂ ਛੋਟਿਆਂ ਦੀ ਜਦੋਂ ਮੋਬਾਈਲ ਦੇਖਦੇ ਨੇ। ਤਕਰੀਬਨ ਪੰਜ ਸੱਤ ਸੱਤ ਬੱਚਿਆਂ ਨੂੰ ਐਨਕਾਂ ਲੱਗ ਜਾਂਦੀਆਂ ਨੇ। ਜੇ ਉਹ ਮੋਬਾਈਲ ਨਹੀਂ ਦੇਖਣਗੇ, ਦੂਰ ਰਹਿਣਗੇ, ਵਧੀਆ ਵਾ, ਗੇਮ ਕਰਨਗੇ, ਸਹੀ ਰਹਿਣਗੇ, ਫਿੱਟ ਰਹਿਣਗੇ।